ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਵੈਰਾਗਮਈ ਪਲਾਂ ਨੂੰ ਦਰਸਾਉਂਦਾ ਦਸਮੇਸ਼ ਅਲੌਕਿਕ ਪੈਦਲ ਮਾਰਚ, ਜੋ ਕਿ ਪਿਛਲੇ 30 ਸਾਲਾਂ ਤੋਂ ਬਾਬਾ ਜੋਰਾ ਸਿੰਘ ਜੀ ਲੱਖਾ ਦੇ ਮਹਾਨ ਉਪਰਾਲੇ ਸਦਕਾ ਕਿਲ੍ਹਾ ਸ਼੍ਰੀ ਆਨੰਦਗੜ੍ਹ ਆਨੰਦਪੁਰ ਸਾਹਿਬ ਤੋਂ 6-7 ਪੋਹ ਦੀ ਦਰਮਿਆਨੀ ਰਾਤ ਜਦੋਂ ਜਿਵੇਂ ਗੁਰੂ ਸਾਹਿਬ ਨੇ ਕਿਲ੍ਹਾ ਛੱਡਿਆ, ਹੂਬਹੂ ਉਸੇ ਤਰ੍ਹਾਂ ਪੁਰਾਤਨ ਦਿੱਖ ਦਿਖਾਉਂਦਾ, ਹਾਥੀ, ਘੋੜੇ, ਊਠ ਔਰ ਗੁਰੂ ਸਾਹਿਬ ਦੇ ਦਰਸਾਏ ਗਏ ਚਿੱਤਰ, ਜਿਵੇਂ ਗੁਰੂ ਸਾਹਿਬ ਨੇ ਪਰਿਵਾਰ ਵਿਛੋੜੇ ਦਾ ਚਿੱਤਰ, ਹੋਰ ਵੀ ਸਾਰੇ ਟਰਾਲੀਆਂ ਤੇ ਸੁਸ਼ੋਭਿਤ ਕੀਤੇ ਹੋਏ ਨਾਲ ਤਕਰੀਬਨ 1-1.5 ਕਿਲੋਮੀਟਰ ਦੇ ਵਿੱਚ ਇਹ ਕਾਫਲਾ ਇਹ 20-21 ਦਸੰਬਰ ਨੂੰ ਐਸਜੀਪੀਸੀ ਤੇ ਸਿੰਘ ਸਾਹਿਬ ਦੇ ਕਿਲ੍ਹਾ ਆਨੰਦਗੜ੍ਹ ਦੇ ਸਰਪ੍ਰਸਤੀ ਹੇਠ ਰਵਾਨਾ ਹੁੰਦਾ ਔਰ ਹਰ ਸਾਲ ਹੀ ਸੰਗਤਾਂ ਦਾ ਇੰਨਾ ਇਕੱਠ ਹੁੰਦਾ ਕਿ ਸੰਗਤਾਂ ਬਹੁਤ ਹੁੰਬ ਹੁੰਬਾ ਕੇ ਉੱਥੇ ਪਹੁੰਚਦੀਆਂ ਆਨੰਦਪੁਰ ਸਾਹਿਬ ਵਿਖੇ ਔਰ ਆਨੰਦਪੁਰ ਸਾਹਿਬ 4 ਵਜੇ ਆਨੰਦਗੜ੍ਹ ਵਿਖੇ ਭੋਗ ਪੈਣ ਉਪਰੰਤ ਸੰਗਤਾਂ ਇਹ ਨਗਰ ਕੀਰਤਨ ਦੀ ਰਵਾਨਗੀ ਕਰਦੀਆਂ। ਹੁਣ ਤੁਸੀਂ ਦੇਖ ਰਹੇ ਹੋ ਵੀ ਇੰਨਾ ਮੀਂਹ ਪੈ ਰਿਹਾ ਬਾਹਰ, ਮੀਂਹ ਦੇ ਵਿੱਚ ਵੀ ਸੰਗਤਾਂ ਦਾ ਇਕੱਠ ਉਸੇ ਤਰ੍ਹਾਂ ਰਹਿੰਦਾ, ਕਿਉਂਕਿ ਸੰਗਤ ਜੀ, ਇਹ 30 ਸਾਲ ਹੋ ਗਏ ਗੁਰੂ ਦਾ ਕਿਸੇ ਨੇ ਦਿਨ ਨਹੀਂ ਸੀ ਮਨਾਇਆ। ਇਹ ਬਹੁਤ ਵਿਰਾਗਮਈ ਨਗਰ ਕੀਰਤਨ ਆ। ਜਿਵੇਂ ਜਿਵੇਂ ਗੁਰੂ ਸਾਹਿਬ ਨਾਲ ਬੀਤੀ, ਕਿਵੇਂ ਕਿਵੇਂ ਗੁਰੂ ਸਾਹਿਬ ਨੇ ਪਰਿਵਾਰ ਵਿਛੋੜਾ ਪੈ ਗਿਆ, ਚਮਕੌਰ ਦੀ ਗੜ੍ਹੀ ਵਿੱਚ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਔਰ ਕਿਵੇਂ ਮਾਛੀਵਾੜੇ ਤੋਂ, ਝਾੜ ਸਾਹਿਬ ਤੋਂ ਕਿਵੇਂ ਕਿਵੇਂ ਨਗਰ ਕੀਰਤਨ, ਜਿਵੇਂ ਜਿਵੇਂ ਗੁਰੂ ਸਾਹਿਬ ਇੱਥੇ ਪਹੁੰਚੇ ਮਾਛੀਵਾੜਾ ਸਾਹਿਬ, ਉਸੇ ਤਰ੍ਹਾਂ ਇਹ ਨਗਰ ਕੀਰਤਨ ਦੇ ਰੂਪ ਵਿੱਚ ਅਸੀਂ ਦਿਖਾਉਂਦੇ ਜਾ ਰਹੇ ਹਾਂ। ਇਹ 4 ਜਨਵਰੀ ਨੂੰ ਗੁਰਦੁਆਰਾ ਮਹਿਤਾਨਾ ਸਾਹਿਬ ਵਿਖੇ ਪਹੁੰਚਦਾ ਹੈ ਔਰ 21 ਦਿਨ ਵਿਸ਼ਰਾਮ ਕਰਨ ਉਪਰੰਤ ਦੀਨਾ ਸਾਹਿਬ ਵਿਖੇ ਇਸ ਨਗਰ ਕੀਰਤਨ ਦੀ ਸਮਾਪਤੀ ਹੁੰਦੀ ਹੈ। ਔਰ ਮੈਂ ਇੱਥੋਂ ਦੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਜੋ ਕਿ ਮੀਂਹ ਦੇ ਵਿੱਚ ਆਪਣੀ ਹਾਜ਼ਰੀ ਲਵਾ ਰਹੇ ਆ, ਇਹਨਾਂ ਦਾ ਵੀ ਮੈਂ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਗੁਰੂ ਦੇ ਨਾਲ ਆ ਕੇ ਗੁਰੂ ਦੀ ਸ਼ਰਨ ਵਿੱਚ ਆਏ ਤੇ ਗੁਰ ਇਤਿਹਾਸ ਸੁਣਿਆ, ਕਿਉਂਕਿ ਵਿਰਾਗ ਦਾ ਇਤਿਹਾਸ, ਸਰਸਾ ਨਦੀ ਦਾ ਜੋ ਪਾਰ ਕਰਦਿਆਂ ਦਾ ਇਤਿਹਾਸ, ਸੰਗਤਾਂ ਦਾ ਅੱਖਾਂ ਨਰਮ ਹੋ ਜਾਂਦੀਆਂ ਨੇ। ਤੇ ਮੈਂ ਸਾਰੀ ਸੰਗਤ ਨੂੰ ਅਪੀਲ ਕਰੂੰਗਾ ਕਿ ਸੰਗਤ ਜੀ ਵੱਧ ਚੜ੍ਹ ਕੇ ਨਗਰ ਕੀਰਤਨ ਵਿੱਚ ਸਹਿਯੋਗ ਦਿਆ ਕਰੋ, ਤਾਂ ਕਿ ਇਹ ਬਾਬਾ ਜੋਰਾ ਸਿੰਘ ਦੀ ਜੋ ਪਿਰਤ 30 ਸਾਲ ਤੋਂ ਚਲਾਈ ਹੋਈ ਆ, ਆਪਾਂ ਇਸ ਨੂੰ ਉਸੇ ਤਰ੍ਹਾਂ ਕਾਇਮ ਰੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਨਗਰ ਕੀਰਤਨ, ਵੈਰਾਗਮਈ ਨਗਰ ਕੀਰਤਨ ਜੋ ਅਨੰਦਪੁਰ ਸਾਹਿਬ ਤੋਂ ਸ਼ੁਰੂ ਹੋ ਕੇ ਜਿਹਦੀ ਸਮਾਪਤੀ ਦੀਨਾ ਨਗਰ ਹੋਣੀ ਆ, ਤੇ ਉਹ ਅੱਜ ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਸ ਮਾਰਗ, ਗੁਰੂ ਸਿੰਘ ਮਾਰਗ ਦੇ ਰਾਹ ਸਾਰੇ ਜਾਣਾ ਹੈ ਨਗਰ ਕੀਰਤਨ, ਤੇ ਅੱਜ ਮਾਛੀਵਾਡ਼ਾ ਸਾਹਿਬ ਦੀ ਪਵਿੱਤਰ ਧਰਤੀ ਤੇ ਨਗਰ ਕੀਰਤਨ ਪਹੁੰਚਿਆ ਤੇ ਸਾਰੀ ਸੰਗਤਾਂ ਨੇ ਸਾਰਾ ਨਮਸਕਾਰ ਕੀਤਾ ਜੀ।